ਪਿੱਛੇ ਰਹੋ, ਉਧਰ ਤੇ ਬਾਰਡਰ
ਪਿੰਡ ਘੋਨੇਵਾਲ ਲੋਕਾਂ ਨੂੰ 2 ਦਿਨਾਂ ਤੋਂ ਨਹੀਂ ਪਹੁੰਚੀ ਕੋਈ ਰਾਹਤ ਸਮੱਗਰੀ। ਪਿੰਡ ਪੂਰੇ ਦੇਸ਼ ਨਾਲੋਂ 2 ਦਿਨਾਂ ਤੋਂ ਕੱਟਿਆ। ਪਿੰਡ ਦੇ ਲੋਕਾਂ ਦਾ ਸਰਕਾਰ ਪ੍ਰਤੀ ਫਟਿਆ ਗੁੱਸਾ। 2 ਕਰੋੜ ਦੀ ਕੋਠੀ ਪਾਣੀ 'ਚ ਧਸੀ, ਫੌਜ ਦੀਆਂ ਅਜੇ ਵੀ ਪਿੰਡ 'ਚ ਫਸੀਆਂ ਹਨ ਗੱਡੀਆਂ। ਹੜ੍ਹ ਨੇ ਪਿੰਡ ਕੀਤਾ ਤਹਿਸ ਨਹਿਸ। ਘੋਨੇਵਾਲ ਅਤੇ ਮਾਛੀਵਾਲ ਪਿੰਡ 20 ਸਾਲ ਪਿਆ ਪਿੱਛੇ। ਪਿੰਡ ਵਾਸੀਆਂ ਨੇ ਦੱਸੀ ਸਾਰੀ ਗੱਲ। ਪਿੰਡ ਵਾਸੀਆਂ ਦਾ ਦੋਸ਼, ਛੋਟੇ ਬੱਚੇ ਅਤੇ ਬਜ਼ੁਰਗਾਂ ਅਤੇ ਬੀਬੀਆਂ ਨੂੰ ਨਹੀਂ ਪਹੁੰਚ ਰਿਹਾ ਪਿੰਡ 'ਚ ਰਾਸ਼ਨ ਅਤੇ ਦੁੱਧ। ਕੋਈ ਵੀ ਬੱਚਿਆਂ ਤੱਕ ਦੁੱਧ ਨਹੀਂ ਪਹੁੰਚਾ ਰਿਹਾ। ਪਿੰਡ ਵਾਸੀਆਂ ਦਾ ਫੁੱਟਿਆ ਗੁੱਸਾ। ਪਾਣੀ ਦੀ ਤੇਜ਼ ਵਹਾਅ ਕਾਰਨ ਕੋਈ ਵੀ ਅੱਗੇ ਪਿੰਡ ਤੱਕ ਨਹੀਂ ਜਾ ਸਕਿਆ। ਸਮਾਜ ਸੇਵੀ ਸੰਸਥਾਵਾਂ ਤੁਸੀਂ ਤੱਕ ਪਹੁੰਚਾ ਰਹੀਆਂ ਹਨ ਰਾਸ਼ਨ, ਪਰ ਪਾਣੀ ਦਾ ਤੇਜ਼ ਵਹਾਅ ਕਾਰਨ ਅੱਗੇ ਰਾਸ਼ਨ ਨਹੀਂ ਪੁੱਜਦਾ ਕੀਤਾ ਜਾ ਸਕਿਆ। ਘੋਨੇਵਾਲ ਦੀ ਸਥਿਤੀ ਬਦ ਤੋਂ ਬਣੀ ਬਦਤਰ। ਕੁਝ ਥਾਵਾਂ ਤੋਂ ਪਾਣੀ ਦਾ ਪੱਧਰ ਘਟਿਆ ਅਤੇ ਕੁਝ ਥਾਵਾਂ ਤੇ ਪਾਣੀ ਦਾ ਪੱਧਰ ਵਧਿਆ ਹੈ, ਪਰ ਲੋਕ ਅਜੇ ਵੀ ਸਹਿਮ 'ਚ ਹਨ। ਜਿਸ ਥਾਵਾਂ ਤੇ ਪਾਣੀ ਘਟਿਆ ਉਹ ਰਾਵੀ ਦਰਿਆ ਹੈ, ਜਿੱਥੇ ਕਿ 2-2 ਫੁੱਟ ਰਾਵੀ ਦਾ ਪਾਣੀ ਘਟਿਆ ਹੈ, ਪਰ ਅਜਨਾਲਾ ਸ਼ਾਹਪੁਰ ਜਾਜਨ ਤੋਂ ਅਗਲੇ ਫਤਿਹਗੜ੍ਹ ਚੂੜੀਆਂ ਵਾਲੇ ਪਾਸੇ ਲਗਾਤਾਰ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ। ਰਮਦਾਸ ਤੋਂ ਫਤਿਹਗੜ੍ਹ ਚੂੜੀਆਂ ਵਾਲੇ ਪਾਸੇ ਗੱਗੋ ਮਾਹਲ ਅਤੇ ਹੋਰ ਥਾਵਾਂ ਤੇ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਕਾਰਨ ਲੋਕ ਡਾਢੇ ਪਰੇਸ਼ਾਨ ਅਤੇ ਦੁਖੀ ਦਿਖਾਈ ਦੇ ਰਹੇ ਹਨ।
ਪਹੁੰਚੇ ਹਾਂ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਅਤੇ ਰਮਦਾਸ ਦੇ ਨਜ਼ਦੀਕ ਪਿੰਡ ਘੋਨੇਵਾਲਾ ਵਿਖੇ। ਇੱਥੇ ਕਿ ਸਭ ਤੋਂ ਪਹਿਲਾਂ ਰਾਵੀ ਦੇ ਜਿਹੜੇ ਤੇਜ਼ ਵਹਾਅ, ਜਿਹੜਾ ਰਾਵੀ ਦੀ ਮਾਰ ਪਈ ਹੈ, ਇਸ ਪਿੰਡ ਨੂੰ ਪਈ ਹੈ। ਤਸਵੀਰਾਂ ਦੇਖੋ, ਖੌਫਨਾਕ ਮੰਜ਼ਰ ਹੈ। ਤਿੰਨ ਮੰਜ਼ਲੀ ਕੋਠੀ ਹੈ ਜਿਹੜੀ ਇੱਥੇ ਪਾਣੀ ਦੀ ਲਪੇਟ 'ਚ ਸਭ ਤੋਂ ਪਹਿਲਾਂ ਆਈ ਹੈ ਤੇ ਦੂਸਰੀ ਸਾਈਡ ਤੋਂ ਜਿਹੜੀ ਹੈ ਬਿਲਕੁਲ ਡਿੱਗ ਕੇ ਹੇਠਾਂ ਡਿੱਗੀ ਹੈ ਤੇ ਇਹਨਾਂ ਦਾ ਸੋਲਰ ਸਿਸਟਮ ਜਿਹੜਾ ਸੀਗਾ ਉਹ ਵੀ ਪੂਰਾ ਪਾਣੀ ਦੇ ਵਿੱਚ ਤਬਾਹ ਹੋ ਗਿਆ। ਉਸ ਤੋਂ ਇਲਾਵਾ ਤੁਹਾਨੂੰ ਦਿਖਾ ਰਹੇ ਹਾਂ, ਉਹ ਟਰੈਕਟਰ ਟਰਾਲੀ ਵੀ ਇਹ ਜਿਹੜੀ ਉਹ ਡਿੱਗੀ ਹੈ। ਇਹ ਆਰਮੀ ਦੀਆਂ ਗੱਡੀਆਂ ਵੀ ਇੱਥੇ ਫਸੀਆਂ ਨੇ। ਆਰਮੀ ਦੀਆਂ ਗੱਡੀਆਂ ਕਲੋਜ਼ ਕਰਕੇ ਦਿਖਾਉਣ ਕਿ ਪਾਣੀ ਦੇ ਵਿੱਚ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਫਸੀਆਂ ਦਿਖਾਈ ਦੇ ਰਹੀਆਂ ਨੇ ਤੇ ਪਾਣੀ ਦਾ ਵਹਾਅ, ਇਹ ਜਿਹੜੀ ਸੜਕ ਹੈ ਇਹ ਪਿੰਡ ਚੋਂ ਪੂਰੀ ਤਰ੍ਹਾਂ ਪਾਣੀ ਨੇ ਆਪਣੇ ਨਾਲ ਰੋੜ ਕੇ ਲੈ ਗਿਆ। ਸੜਕ ਜਿਹੜੀ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ। ਪਿੰਡ ਨੂੰ ਕੋਈ ਰਸਤਾ ਨਹੀਂ ਰਿਹਾ। ਪਿੰਡ ਜਿਹੜਾ ਵਾ ਉਹ ਪੂਰੇ ਦੇਸ਼ ਨਾਲੋਂ ਜਿਹੜਾ ਵਾ ਉਹ ਕੱਟ ਆਫ ਆ। ਪਿੰਡ ਦਾ ਲਿੰਕ ਜਿਹੜਾ ਵਾ ਉਹ ਟੁੱਟਿਆ ਹੋਇਆ ਪਾਣੀ ਦਾ। ਪਾਣੀ ਦਾ ਵਹਾਅ ਜਿਹੜਾ ਅਜੇ ਵੀ ਬਹੁਤ ਤੇਜ਼ ਹੈ। ਪਿੰਡ ਦੀ ਪੂਰੀ ਤਬਾਹੀ ਜਿਹੜੀ ਹੋਈ ਹੈ, ਇਸ ਦਾ ਡਰਾਉਣੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਐਨਡੀਆਰਐਫ ਦੀ ਟੀਮਾਂ ਵੀ ਜਿਹੜੀਆਂ ਵਾ ਉਹ ਤੁਹਾਨੂੰ ਦਿਖਾਉਂਦੇ ਕਿ ਇੱਥੇ ਫਿਰ ਰਹੀਆਂ ਨੇ। 3 ਕਿੱਲੇ ਦੇ ਕਰੀਬ ਜਿਹੜਾ ਵਾ ਧੁੱਸੀ ਦਾ ਪਾੜ ਜਿਹੜਾ ਪਿਆ ਤੇ ਫਿਰ ਉਸ ਤੋਂ ਬਾਅਦ ਇਹ ਪਿੰਡ ਦੇ ਵਿੱਚ ਪਾਣੀ ਜਿਹੜਾ ਐਂਟਰ ਹੋਇਆ ਤੇ ਪਾਣੀ ਨੇ ਜਿਹੜੀ ਤਬਾਹੀ ਮਚਾਈ ਹੈ, ਉਹ ਉਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅਜੇ ਵੀ ਪਾਣੀ ਦਾ ਵਹਾਅ ਜਿਹੜਾ ਵਾ ਬਹੁਤ ਤੇਜ਼ੀ ਨਾਲ ਜਿਹੜਾ ਵਾ ਉਹ ਚੱਲ ਰਿਹਾ। ਆਰਮੀ ਦੀਆਂ ਗੱਡੀਆਂ ਵੀ ਫਸੀਆਂ ਨੇ। ਉਸ ਤੋਂ ਇਲਾਵਾ ਕੋਈ ਵੀ ਘਰ ਪਿੰਡ ਘੋਨੇ ਵਾਲੇ ਦਾ ਨਹੀਂ ਬਚਿਆ ਜਿਸ ਨੇ ਇਸ ਪਾਣੀ ਦਾ ਸੇਕ ਨਹੀਂ ਲੱਗਾ। ਗੱਲਬਾਤ ਕਰਦੇ ਆ ਪਿੰਡ ਵਾਸੀਆਂ ਅਤੇ ਹੋਰਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸੁਖਜਿੰਦਰ ਸਿੰਘ ਆ। ਮੈਂ ਪਿੰਡ ਘੋਨੇਵਾਲ ਦਾ ਵਸਨੀਕ ਹਾਂ।
ਜੀ, ਕੱਲ ਜਿਹੜਾ ਹਾਲ ਇੱਥੇ ਹੋਇਆ ਨਾ, ਇਹ ਤੇ ਅੱਜ ਤੱਕ ਕਦੀ ਕਿਤੇ ਹੋਇਆ ਹੀ ਨਹੀਂ। ਪਰਸੋਂ ਸਾਰੀ ਰਾਤ ਸਾਰਾ ਪਿੰਡ ਜਿਹੜਾ ਸਾਡਾ ਧੁੱਸੀ ਤੇ ਰਿਹਾ ਵਾ, ਇਹੋ ਹੀ ਇਸੇ ਚੱਕਰ 'ਚ ਵੀ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜਾਏ। ਤੇ ਜਿਹੜੀ ਸਾਈਡ ਕੱਚੀ ਸੀਗੀ, ਉਹ ਸਾਈਡ ਦੇ ਉੱਤੇ ਜ਼ਿਆਦਾ ਹੀ ਰਾਖੀ ਰੱਖੀ। ਮਸ਼ੀਨਾਂ ਵੀ ਪ੍ਰਸ਼ਾਸਨ ਨੇ ਸਾਨੂੰ ਦੋ ਦਿੱਤੀਆਂ, ਇੱਕ ਅਸੀਂ ਪ੍ਰਾਈਵੇਟ ਮਸ਼ੀਨ ਲਾ ਕੇ ਤੇ ਮਿੱਟੀ ਪਾਉਂਦੇ ਰਹੇ ਸਾਰੀ ਰਾਤ। ਜੇਸੀਬੀ ਤਿੰਨ ਮਸ਼ੀਨਾਂ ਲਾਈਆਂ ਸੀ ਤੇ ਮੁੜ ਕੇ ਉੱਥੋਂ ਜਦੋਂ ਦਿਨ ਚੜ੍ਹਿਆ ਤੇ ਇੱਧਰ ਨੂੰ ਦੋ ਮਸ਼ੀਨਾਂ ਭੱਜ ਆਈਆਂ।
ਜਿਹੜਾ ਰਾਵੀ ਦਾ ਪਾਣੀ ਜੀ, ਇਹ ਇੱਕਦਮ ਵਧਿਆ ਕਿ ਆਹਿਸਤਾ ਆਹਿਸਤਾ?
ਨਹੀਂ ਜੀ, ਨਹੀਂ, ਨਹੀਂ, ਇਹ ਜਿਉਂ ਵਧਣਾ ਸ਼ੁਰੂ ਹੋਇਆ, ਮਤਲਬ 1 ਸਕਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ 3-4 ਇੰਚ ਪਾਣੀ ਵੱਧਦਾ ਸੀ। 1 ਘੰਟੇ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ। ਅੱਗੇ ਹੁੰਦਾ ਸੀ ਕਿ 1 ਫੁੱਟ ਕਈਆਂ ਘੰਟਿਆਂ 'ਚ ਵੱਧਦਾ ਸੀ, ਪਰ ਇਹ ਫੁੱਟ ਜਿਹੜੇ ਆ ਨਾ, ਇਹ ਸਕਿੰਟਾਂ 'ਚ ਵਧੇ ਆ। ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ। ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਬੰਦ ਹੋ ਗਿਆ। ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਉੱਥੇ, ਤੇ ਮੈਂ ਮੁੰਡਿਆਂ ਨੂੰ ਫੋਨ ਕੀਤਾ ਵੀ ਮਸ਼ੀਨਾਂ ਕਿੱਥੇ ਗਈਆਂ? ਕਹਿੰਦੇ ਕਿ ਮਸ਼ੀਨਾਂ ਇੱਧਰ ਆ ਗਈਆਂ, ਇੱਧਰੋਂ ਪਾਣੀ ਜਿਹੜਾ ਵਾ ਧੁੱਸੀ ਚੋਂ ਨਿਕਲ ਗਿਆ ਵਾ, ਤੇ ਤੂੰ ਵੀ ਆ ਜਾ ਉੱਧਰੋਂ। ਫਿਰ ਉੱਥੋਂ ਭੱਜੇ ਆ, ਪਰ ਬੰਨ੍ਹਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ, ਪਾਣੀ ਦਾ ਪ੍ਰੈਸ਼ਰ ਇੰਨਾ ਸੀਗਾ। ਬਸ ਫਿਰ ਤੇ ਆਪਣੇ ਘਰਾਂ ਚੋਂ ਜੀ ਕੱਢਣੇ ਔਖੇ ਹੋ ਗਏ ਸੀ, ਜਿਹੜੇ ਨਿਕਲ ਗਏ, ਨਿਕਲ ਗਏ।
ਕਿੰਨੇ ਚਿਰ 'ਚ ਪਾਣੀ ਜਿਹੜਾ ਪਿੰਡ 'ਚ ਐਂਟਰ ਹੋ ਗਿਆ ਧੁੱਸੀ ਟੁੱਟਣ ਤੋਂ ਬਾਅਦ?
5-7 ਮਿੰਟ 'ਚ, 5-7, ਹੱਦ 10 ਮਿੰਟ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ।
ਤੇ ਹੋਇਆ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਤੋਂ ਤੇ ਬਚਾ ਹੀ ਰਿਹਾ, ਕਿਉਂਕਿ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ। ਸਾਡੀ ਪਿੰਡ ਦੀ ਕੋਈ ਵੀ ਜਿਹੜੀ ਜਨਰੇਸ਼ਨ ਹੈ ਨਾ, ਕੋਈ ਮੁੰਡਾ ਰਾਤ ਸੁੱਤਾ ਨਹੀਂਗਾ। ਸਾਰੇ ਤੁਰੇ ਫਿਰਦੇ ਰਹੇ ਆ। ਬਾਰ-ਬਾਰ ਅਸੀਂ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਕਰਾਉਂਦੇ ਰਹੇ ਆ, ਚਰਚ 'ਚ ਅਨਾਊਂਸਮੈਂਟ ਕਰਾਉਂਦੇ ਰਹੇ ਆ ਵੀ ਸਾਰੇ ਜਿਹੜੇ ਆ ਘਰਾਂ ਚੋਂ ਬਾਹਰ ਨਿਕਲੋ, ਸੋਇਓ ਕੋਈ ਨਾ। ਇਸ ਚੀਜ਼ ਤੋਂ ਤੇ ਸਾਡਾ ਬਚਾ ਰਿਹਾ, ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ। ਆਹ ਸਾਡਾ ਵੱਡਾ ਵੀਰ ਆ, ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ। ਇਹ ਤਾਂ ਸਾਨੂੰ ਇਸ ਚੀਜ਼ ਦੀ ਤੇ ਉਮੀਦ ਹੀ ਨਹੀਂ ਸੀ ਕਿ ਕਿਤੇ ਸਾਡੇ ਨਾਲ ਆਹ ਵੀ ਕੰਮ ਹੋਣਾ ਵਾ।
ਅੱਛਾ, ਇਹ ਇਹਨਾਂ ਦੀ ਕੋਠੀ ਹੈ?
ਹਾਂਜੀ, ਇਹ ਸਾਡੇ ਆਹ ਵੱਡੇ ਵੀਰ ਜੀ ਨੇ।
ਤੇ ਇਹ ਸਰ, ਜਿੰਨਾ ਚਿਰ ਪਹਿਲਾਂ ਛੋਟਾ ਪਾੜ ਪਿਆ ਕਿ ਇੱਕਦਮ ਹੀ ਵੱਡਾ ਪਾੜ?
ਨਹੀਂ, ਨਹੀਂ ਜੀ, ਪਹਿਲਾਂ ਛੋਟਾ ਹੀ ਪਾੜ ਪਿਆ, ਹੌਲੀ ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਵੱਡਾ ਪਾੜ ਹੋ ਗਿਆ।
ਇਹ 88 ਤੋਂ ਬਾਅਦ ਪਹਿਲੀ ਮਾਰ, ਉਸ ਤੋਂ ਬਾਅਦ ਇਹ ਇੰਨੀ ਅਜਿਹੀ ਮਾਰ ਜਿਹੜੀ ਪਈ ਆ?
ਹਾਂਜੀ, ਇਹ 88 ਤੋਂ ਬਾਅਦ ਚ ਇਹ ਮਾਰ ਜ਼ਿਆਦਾ ਪਿੰਡ ਨੂੰ ਪਈ ਆ। ਬਹੁਤਾ ਪਾਣੀ ਤੇ ਬੜੀ ਵਾਰ ਆਇਆ, 95 ਚ ਵੀ ਪਾਣੀ ਆਇਆ ਸੀ, ਉਦੋਂ ਵੀ ਪਾਣੀ ਬਰਾਬਰ ਧੁੱਸੀ ਤੇ ਲੱਗਾ ਸੀਗਾ, ਪਰ ਜਿਹੜਾ ਪਿੰਡ ਦਾ ਨੁਕਸਾਨ ਹੈ 88 ਤੋਂ ਬਾਅਦ ਹੋਣੀ ਹੋਇਆ ਵਾ।
ਬਾਅਦ ਚ ਪ੍ਰਸ਼ਾਸਨ ਵੱਲੋਂ ਕੋਈ ਬਚਾਅ ਕਾਰਜ ਭੇਜਿਆ ਜੀ?
ਪ੍ਰਸ਼ਾਸਨ ਕੌਣ ਕਰਦਾ ਆ? ਪ੍ਰਸ਼ਾਸਨ ਦਾ ਤੇ ਮਤਲਬ ਹੀ ਨਹੀਂ ਨਾ। ਭਗਵੰਤ ਮਾਨ ਨੇ ਤੇ ਬੇੜਾ ਗਰਕ ਹੋਇਆ ਇਹਦਾ। ਇਹ ਤੇ ਉਧਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਡਿਆ, ਉਹਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਡਿਆ। ਉਹਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ। ਦੂਜੀਆਂ ਸਟੇਟਾਂ 'ਚ ਜਾ ਕੇ ਨਿਆਣਿਆਂ ਨੂੰ ਉੱਥੇ ਖਿਚੜੀ ਖਵਾਲਣ ਡਿਆ ਆ।
ਉਹ ਪਰਸੋਂ ਕੱਲ ਇਹ ਆਂਦੇ ਮੈਂ ਹੈਲੀਕਾਪਟਰ ਭੇਜਤਾ ਵਾ।
ਹੈਲੀਕਾਪਟਰ ਭੇਜਤਾ, ਉਹ ਠੀਕ ਆ, ਵੇਖ ਗਿਆ ਹੋਣਾ ਉੱਡ ਪੁੱਡ ਕੇ ਕਿ ਹੋਰ ਹੈਲੀਕਾਪਟਰ ਨੇ ਕਿਹੜਾ ਇੱਥੇ ਆ। ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ, ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ।
ਕੋਈ ਰਾਸ਼ਨ ਪਾਣੀ ਭੇਜਿਆ ਕਿ ਨਹੀਂ?
ਰਾਸ਼ਨ ਪਾਣੀ ਆ ਵਿਚਾਰੇ ਪਿੰਡਾਂ ਚੋਂ ਜਿਹੜੀਆਂ ਸੰਸਥਾਵਾਂ ਨੇ ਉਹ ਆਈਆਂ ਨੇ।
ਸਰਕਾਰ ਵੱਲੋਂ?
ਸਰਕਾਰ ਤੁਹਾਡੇ ਸਾਹਮਣੇ ਆ, ਵੇਖ ਲਓ ਜੇ ਹੈ ਕੋਈ ਤੇ। ਅੱਜ ਜਾਂ ਵੱਧ ਤੋਂ ਵੱਧ ਕੋਈ ਐਨਡੀਆਰਐਫ ਦੇ ਆ, ਉਹ ਪਰੇ ਪਿੱਛੇ ਬੈਠੇ ਬੱਸਾਂ ਲਾ ਕੇ।
ਵੀਡੀਓ ਆਪਣਾ ਨਿਊਜ਼ ਵਿੱਚ ਖਬਰਾਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ, ਉਹ ਰੋਜ਼ ਆ ਜਾਂਦੇ ਸੀ, ਕਹਿੰਦੇ ਸੀ ਅਸੀਂ ਘੋਨੇ ਵਾਲੇ ਚੈੱਕ ਕਰ ਰਹੇ ਹਾਂ ਸਾਰਾ ਕੁਝ ਲਾਤਾ।
ਉਹ ਤੇ ਉਹ ਮੰਤਰੀ ਮੰਤਰੀ ਤੇ ਚਲੋ ਮੰਤਰੀ ਦੀ ਇਹ ਹੈਗੀ ਆ ਵੀ ਆਉਂਦਾ ਰਿਹਾ ਵਾ, ਵੀਡੀਓ ਪਾਉਂਦਾ ਰਿਹਾ, ਆ ਗਿਆ ਚੱਲ ਗਿਆ। ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲਓ ਜੇ ਹੈ ਮੰਤਰੀ ਇੱਥੇ ਤੇ।
ਤੁਸੀਂ ਤੇ ਨਹੀਂ ਆਇਆ ਪਹਿਲਾਂ ਹੁੰਦਾ ਰਿਹਾ।
ਹੈਂ, ਮੰਤਰੀ ਦਾ ਇਹ ਠੀਕ ਆ, ਚਲੋ ਆਇਆ ਸੀਗਾ, ਬਹੁਤ ਵਧੀਆ ਆਉਂਦਾ ਰਿਹਾ, ਜਾਂਦਾ ਰਿਹਾ ਅੱਗੇ ਵੀ ਵੇਖਣ, ਪਰ ਜਦੋਂ ਆ ਸਾਡੇ ਨਾਲ ਭਾਣਾ ਵਰਤ ਗਿਆ, ਹੁਣ ਫਰਜ਼ ਸੀਗਾ ਕਿ ਸਭ ਕੁਝ ਲਿਆ ਕੇ ਸੁੱਟਦਾ ਸਾਡੇ ਕੋਲ। ਹਾਂਜੀ।
ਰਾਸ਼ਨ ਚਾਰ ਕਿੱਥੇ ਗਏ?
ਆ
ਕਿੰਨਾ ਕੁ ਨੁਕਸਾਨ ਹੋਇਆ ਪਿੰਡ?
ਨੁਕਸਾਨ ਹੁਣ ਤਕਰੀਬਨ ਹੀ ਲਾਸ ਹੀ ਆ ਪਿੰਡ ਦਾ। ਪਿੰਡ ਦੇ ਮਤਲਬ ਕਿ ਹੁਣ ਇਹ ਹਿਸਾਬ ਲਾ ਲਓ ਵੀ ਘੱਟੋ ਘੱਟ ਤੇ 20 ਸਾਲ ਹੁਣ ਪਿੰਡ ਨੂੰ ਹੋਸ਼ ਨਹੀਂ ਆਉਣੀ ਆ ਜੀ।
ਕਿੰਨਾ ਪਿੱਛੇ ਪੈ ਗਿਆ ਪਿੰਡ?
20 ਸਾਲ ਨਹੀਂ ਪਿੰਡ ਉੱਠ ਸਕਦਾ ਜਿੰਨਾ ਕੁ ਨੁਕਸਾਨ ਹੋ ਚੁੱਕਾ ਆ। ਉਹ ਵੀ ਅਜੇ ਜੇ ਬੰਦ ਹੋ ਜੇ ਆ ਕੰਮ ਤੇ ਫੇਰ ਆ, ਜੇ ਨਾ ਬੰਦ ਹੋਇਆ ਕਦੇ 4 ਦਿਨ ਹੋਰ ਕੱਢ ਗਿਆ ਤੇ ਮੈਨੂੰ ਉਮੀਦ ਨਹੀਂ ਕਿ ਵੀ ਕਿਤੇ
ਗਾੜੀ ਕੋਈ ਫਸਲ ਹੀ ਕੋਈ ਬੀਜ ਸਕਦਾ ਹੈ, ਅੱਗੇ ਅਗਲੀਆਂ ਫਸਲਾਂ ਵੀ ਖਤਮ ਹੋ ਜਾਣੀਆਂ।
ਕਣਕ ਦਾ ਤੇ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ।
ਕੱਲ ਨਾਲੋਂ ਕੁਝ ਹੋਇਆ ਘਟਾ ਕੇ ਉਸੇ ਰਫ਼ਤਾਰ ਨਾਲ ਹੀ?
ਨਹੀਂ ਨਹੀਂ, ਰਫਤਾਰ ਉਹੀ ਜੇ ਮੇਰੇ ਹਿਸਾਬ ਨਾਲ ਤੇ ਵਧਣ ਹੀ ਡਈ ਆ। ਜੇ ਪਾਣੀ ਪਿੱਛੋਂ ਆਖਣ ਡਿਆ ਹੋਰ ਆਉਣ ਡਿਆ ਤੇ ਕੀ ਕਰ ਲੈਣਾ ਅਸੀਂ।
ਨਾਨਕ ਸਿੰਘ ਜੀ।
ਨਾਮ ਸਿੰਘ ਜੀ, ਅੱਜ ਦੀਆਂ ਡਰਾਉਣੀਆਂ ਤਸਵੀਰਾਂ ਹੀ ਦੇਖਣ ਦੇ ਆ, ਉਹ ਸਾਰਾ ਕੁਝ ਉਲਟਾ ਪੁਲਟਾ ਸਭ ਤਬਾਹ ਹੋ ਗਿਆ। ਤੇ ਕਿੰਨੇ ਕੁ ਚਿਰ 'ਚ ਸਾਰਾ ਕੁਝ ਭਾਣਾ ਵਾਪਰ ਗਿਆ ਜੀ?
ਇਹ 10 ਮਿੰਟ ਦੇ ਵਿੱਚ ਵਿੱਚ ਸਾਡੇ ਵੇਂਹਦਿਆਂ ਵੇਂਹਦਿਆਂ ਹੀ, ਮੈਂ ਗੁਰਦੁਆਰਾ ਸਾਹਿਬ ਪਹਿਲਾਂ ਗਿਆ ਸੀ, ਗੁਰਦੁਆਰਾ ਸਾਹਿਬ ਮੈਂ ਡਿਊਟੀ ਕਰਦਾ ਵਾਂ। ਗੁਰਦੁਆਰਾ ਸਾਹਿਬ ਤੋਂ ਮਤਲਬ ਘਰਦਿਆਂ ਨੇ ਫੋਨ ਕੀਤਾ ਵੀ ਬੰਨ੍ਹ ਟੁੱਟ ਗਿਆ ਵਾ। ਸਿਰਫ 2-3 ਮਿੰਟ ਦੇ ਵਿੱਚ ਆਉਂਦਿਆਂ ਆਉਂਦਿਆਂ ਹੀ ਪਾਣੀ ਬਹੁਤ ਜ਼ਿਆਦਾ, ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ। ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤੇ ਮੇਰੇ ਤੋਂ ਇਹਦੀ ਲੰਘਿਆ ਨਹੀਂ ਗਿਆ, ਦੂਸਰੇ ਰਾਸਤੇ ਥਾਂ ਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਤੇ ਫਿਰ ਖੜੇ ਆ। ਤੇ ਸਾਰੇ ਜਿੰਨੀ ਵੀ ਜਨਤਾ ਵਾ ਪਿੰਡ ਦੀ, ਸਾਰੇ ਬਹੁਤ ਔਖੇ, ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ। ਬਾਕੀ ਡਾਂਗ ਡੰਗਰ ਮਾਲ, ਬਾਕੀ ਹੋਰ ਕਿਸੇ ਤੋਂ ਘਰ ਤੋਂ ਵਿੱਚੋਂ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ। ਸਾਰਾ ਸਮਾਨ ਘਰਾਂ ਦੇ ਵਿੱਚ ਹੀ ਇਸ ਤਰ੍ਹਾਂ ਹੀ ਖਰਾਬ ਹੋ ਗਿਆ, ਘਰਾਂ ਦੇ ਵਿੱਚ ਵੀ ਪਾਣੀ ਚੜ ਗਿਆ ਤੇ ਇਸ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਪ੍ਰਸ਼ਾਸਨ ਅਧਿਕਾਰੀ ਹੋ ਗਿਆ ਕੋਈ ਸਾਰ ਲੈਣ?
ਨਹੀਂ, ਪ੍ਰਸ਼ਾਸਨ ਵੱਲੋਂ ਤੇ ਨਹੀਂ, ਦੂਜੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ, ਰਾਸ਼ਨ ਪਾਣੀ ਲੈ ਕੇ ਆਉਂਦੇ ਨੇ, ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ ਲੱਗਦੀ। ਹਾਂਜੀ।
ਮੰਗ ਕੀ ਕਰਦੇ ਸਰਕਾਰਾਂ ਕੋਲੋਂ ਜਾਂ ਕਿਸੇ ਵਿਰੋਧੀ ਸਰਕਾਰਾਂ ਕੋਲੋਂ ਜਾਂ ਕਿਸੇ ਸੰਸਥਾਵਾਂ ਕੋਲੋਂ?
ਨਹੀਂ, ਸਰਕਾਰਾਂ ਬਾਰੇ ਅਸੀਂ ਹੁਣ ਕੀ ਬੋਲਣਾ, ਤੁਹਾਨੂੰ ਦਿਸ ਨਹੀਂ ਡਿਆ, ਤੁਹਾਨੂੰ ਵੀ ਪਤਾ ਹੀ ਹੈ ਸਾਰਾ ਕੁਝ। ਹਾਂਜੀ, ਇਹਦੇ ਬਾਰੇ ਅਸੀਂ ਕੁਝ ਬੋਲ ਨਹੀਂ ਸਕਦੇ।
ਪਿੰਡ ਘੋਨੇ ਵਾਲੇ ਤੇ ਦੇਖ ਸਕਦੇ ਹੋ ਕਿ ਪਸ਼ੂ ਕਿਸ ਤਰ੍ਹਾਂ ਆ।
ਕਿ ਪਸ਼ੂ, ਮਰੇ ਹੋਏ ਪਸ਼ੂ ਜਿਹੜੇ ਨੇ ਉਹ ਰਾਵੀ ਦਰਿਆ ਦੇ ਪਾਣੀ ਵਿੱਚ ਕਿਸੇ ਦੇ ਰੁੜਦੇ ਆ ਰਹੇ ਨੇ। ਆਹ ਤਸਵੀਰ ਤੁਸੀਂ, ਖੌਫਨਾਕ ਤਸਵੀਰ ਦੇਖੋ, ਕਿਸ ਤਰ੍ਹਾਂ ਜਿਹੜੇ ਪਸ਼ੂ ਨੇ ਉਹ ਪਾਣੀ ਵਿੱਚ ਰੁੜਦੇ ਜਾ ਰਹੇ ਨੇ। ਇਹ ਅਜਿਹੀਆਂ ਡਰਾਉਣੀਆਂ ਤਸਵੀਰਾਂ ਜਿਹੜੀਆਂ ਵਾ ਇਨਸਾਨ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਇਹ ਅਜਿਹਾ ਮੰਜ਼ਰ ਜਿਹੜਾ ਵਾ ਉਹ ਪਰਮਾਤਮਾ ਕਿਸੇ ਨੂੰ ਨਾ ਦਿਖਾਵੇ, ਕਿਉਂਕਿ ਉਹਨਾਂ ਦਾ ਇੱਥੇ ਇੰਨਾ ਨੁਕਸਾਨ ਹੋ ਗਿਆ। ਉਹ ਆਂਹਦੇ ਅਸੀਂ ਇੱਥੇ 20 ਸਾਲ ਜਿਹੜਾ ਪਿੰਡ ਘੋਨੇਵਾਲਾ ਪਿੱਛੇ ਪੈ ਗਿਆ। ਇੱਕ ਤੁਹਾਨੂੰ ਇੱਥੇ ਕੋਠੀ ਦਿਖਾਉਂਦੇ ਆ, ਜਿਹੜੀ ਤਿੰਨ ਮੰਜ਼ਲੀ ਬਣੀ ਆ, ਕਿ ਉਹ ਦੂਸਰੀ ਸਾਈਡ ਤੋਂ ਦਿਖਾਉਂਦੇ, ਜਿਹੜਾ ਥੋੜ੍ਹੀ ਦਿਖਾਈ ਦੇ ਰਹੀ ਹੈ ਕਿ ਉਹ ਕੋਠੀ ਡਿੱਗਣੀ ਸ਼ੁਰੂ ਹੋ ਗਈ ਹੈ। ਉਹ ਤੁਹਾਨੂੰ ਤਸਵੀਰਾਂ ਉਹ ਵੀ ਦਿਖਾਉਂਦੇ ਆ। ਇੱਕ ਕੋਠੀ ਦੀ ਤਸਵੀਰ ਦਿਖਾ ਰਹੇ ਹਾਂ ਘੋਨੇਵਾਲੇ ਦੇ ਪਿੰਡ ਦੀ, ਜਿੱਥੇ ਕਿ ਦੋ ਮੰਜ਼ਲੀ ਕੋਠੀ ਹੈ, ਉਹ ਪਾਣੀ ਦੇ ਨਾਲ ਜਿਹੜੀ ਢਹਿ ਢੇਰੀ ਹੋ ਗਈ ਹੈ। ਉਹ ਤੁਸੀਂ ਦੇਖੋ ਕਿਸ ਤਰ੍ਹਾਂ ਪਾਣੀ ਜਿਹੜਾ ਵਾ ਇੰਨੀ ਰਫ਼ਤਾਰ ਨਾਲ ਇੱਥੋਂ ਦੀ ਗੁਜ਼ਰਿਆ ਕਿ ਉਸਨੇ ਕੋਠੀ ਨੂੰ ਹੀ ਹੇਠਾਂ ਦੋ ਮੰਜ਼ਲੀ ਨੂੰ ਸੁੱਟ ਦਿੱਤਾ। ਹੋਰ ਵੀ ਬਹੁਤ ਸਾਰੀਆਂ ਇੱਥੇ ਜਿਹੜੀਆਂ ਖੌਫਨਾਕ ਡਰਾਉਣੀਆਂ ਤਸਵੀਰਾਂ ਨੇ ਪਿੰਡ ਘੋਨੇਵਾਲ ਦੀਆਂ, ਜਿੱਥੇ ਕਿ ਪਾਣੀ ਨੇ ਭਾਰੀ ਬਰਬਾਦੀ ਕੀਤੀ ਤੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਿੰਡ ਇੱਥੋਂ 20 ਸਾਲ ਜਿਹੜਾ ਵਾ ਉਹ ਪਿੱਛੇ ਪੈ ਗਿਆ ਹੈ ਪਾਣੀ ਦੇ ਕਾਰਨ, ਕਿਉਂਕਿ ਉਹਨਾਂ ਦੇ ਦੱਸਣ ਮੁਤਾਬਕ ਕਿ ਕੁਛ ਵੀ ਨਹੀਂ ਉਹਨਾਂ ਦਾ ਬਚਿਆ, ਫਸਲਾਂ ਨਹੀਂ ਬਚੀਆਂ, ਘਰ ਨਹੀਂ ਬਚਿਆ, ਡੰਗਰ ਨਹੀਂ ਬਚੇ, ਪੱਠੇ ਨਹੀਂ ਬਚੇ, ਯਾਨੀ ਕਿ ਸਾਰਾ ਕੁਝ ਉਹਨਾਂ ਦਾ ਬਰਬਾਦ ਹੋ ਚੁੱਕਿਆ। ਫਿਰ ਇੱਕ ਵਾਰੀ ਆਹ ਤੁਹਾਨੂੰ ਦਿਖਾਉਂਦੇ ਕਿ ਪਿੰਡ ਘੋਨੇਵਾਲੇ ਦੇ ਆਪਾਂ ਬਿਲਕੁਲ ਉੱਥੇ ਖੜ੍ਹੇ ਹਾਂ ਜਿੱਥੇ ਕਿ ਪਾਣੀ ਦਾ ਜਿਹੜਾ ਪਿੰਡ ਘੋਨੇਵਾਲੇ ਦਾ ਜਿਹੜਾ ਲਿੰਕ ਆ ਉੱਥੇ ਟੁੱਟਾ ਹੈ। ਸੜਕ ਜਿਹੜੀ ਆ ਇੱਥੋਂ ਟੁੱਟ ਗਈ ਹੈ, ਅੱਗੇ ਜਿਹੜਾ ਰਸਤਾ ਵਾ ਬਿਲਕੁਲ ਬੰਦ ਹੈ, ਸਿਰਫ ਪਾਣੀ ਹੀ ਪਾਣੀ ਆ। ਆਰਮੀ ਦੀਆਂ ਗੱਡੀਆਂ ਵੀ ਫਸੀਆਂ, ਆਰਮੀ ਦੇ ਜਵਾਨਾਂ ਦਾ ਰੈਸਕਿਊ ਹੈਲੀਕਾਪਟਰ ਰਾਹੀਂ ਇੱਥੋਂ ਕੱਢ ਕੇ ਜਵਾਨ ਜਿਹੜੇ ਨੇ ਕੱਲ੍ਹ ਲਿਜਾਏ ਗਏ ਨੇ। ਕਿਹੜਾ ਪਿੰਡ ਆਪਣਾ ਜੀ?
ਪਿੰਡ ਘੋਨੇਵਾਲਾ ਜੀ।
ਅੱਛਾ, ਤੁਸੀਂ ਆ ਬਿਲਕੁਲ ਹੀ ਦਰਿਆ ਦੇ ਕੁਝ ਧੁੱਸੀ ਦੇ ਨਾਲ ਹੀ ਤੁਹਾਡੀ ਕੋਠੀ ਜਿਹੜੀ ਆ ਬਿਲਕੁਲ ਥੱਲੇ ਡਿੱਗੀ ਆ।
ਹਾਂਜੀ, ਹਾਂਜੀ। ਕੋਠੀ ਹੋ ਗਈ, ਡਿੱਗ ਪਈ।
ਕਿਸ ਤਰ੍ਹਾਂ, ਕਿੰਨਾ ਕੁ ਟਾਈਮ ਲੱਗਾ ਪਾਣੀ
ਟਾਈਮ ਇਹ ਤੇ ਲੱਗਾ ਜੀ, 10 ਮਿੰਟ ਨਹੀਂ ਲੱਗੇ ਜੀ ਪਾਣੀ ਨੂੰ। ਰਾਤ ਅਸੀਂ ਘੁੰਮਦੇ ਰਹੇ ਹਾਂ ਬੰਦੇ, ਅਸੀਂ ਕਮੇਟੀ ਜਿਹੜੀ ਆ ਸਾਰੀ, ਅਸੀਂ ਆਲੇ ਦੁਆਲੇ 10-10 ਬੰਦੇ ਤੁਸੀਂ ਤੇ ਕੀਤੇ ਆ। ਸਾਰੇ ਕੰਮ ਕਰਕੇ ਤੇ ਅਸੀਂ ਇੱਥੇ ਕੀਤੇ ਤੇ ਬਨੇਰ ਸਰ ਪਾਣੀ ਜਿਹੜਾ ਮਾੜਾ ਜੀ ਰੁੱਢ ਪੈ ਗਈ ਆ ਤੇ ਵਗ ਗਿਆ।
ਕਿੰਨੇ ਕੁ ਵਜੇ ਪਾਣੀ ਐਂਟਰ?
ਇਹ ਆ ਗਿਆ 4 ਕੁ ਵਜੇ ਪਾਣੀ ਜਿਹੜਾ ਆ ਗਿਆ, 6 ਵੱਜ ਗਏ ਜੀ।
ਸਮਾਨ ਕੱਢਣ ਦਾ ਮੌਕਾ ਮਿਲਿਆ?
ਸਮਾਨ ਦਾ ਕੋਈ ਮੌਕਾ ਨਹੀਂ ਮਿਲਿਆ, ਸਾਡੇ ਮਾਲ ਡੰਗਰ ਮਸਾਂ ਕੁ ਨਿਕਲਿਆ। ਇੱਕ ਲੀੜਾ ਕੱਪੜਾ, ਇਹ ਸਾਡਾ ਤਾਂ 1 ਰੁਪਈਆ ਕਰੋੜ ਦੀ ਕੋਠੀ ਮੈਂ ਸੱਤੀ ਉਹ ਰੁਪਈਆ ਲਾਤਾ ਮੈਂ ਤੇ ਜਿਹੜਾ ਹੁਣ ਮੈਂ ਇੱਕ ਸਮਾਨ ਨਹੀਂ ਮੇਰੇ ਕੋਲ ਨਿਕਲਿਆ, ਇੱਕ ਟਾਕੀ ਨਹੀਂ ਨਿਕਲਿਆ, ਉਹ ਕਮੀਜ਼ ਜਿਹੜੇ ਮੈਂ ਪਾਈ ਆ ਇਸ ਟਾਈਮ ਤੇ। ਸਾਡਾ ਕਾਗਜ਼, ਹਾਂਜੀ, ਇਹੋ ਹੀ ਆ। ਕਾਗਜ਼ ਪੱਤਰ ਨਹੀਂ ਮੇਰਾ ਨਿਕਲਿਆ। ਮੈਂ ਕੱਲ੍ਹ ਫੌਜ ਨੂੰ ਮੈਂ ਪਿੱਟ ਕੇ ਮਰ ਗਿਆ। ਮੈਂ ਕਿਹਾ ਮੇਰਾ ਸੋਲਰ ਜਾਣ ਡਿਆ, ਮੇਰਾ ਸੋਲਰ ਹੀ ਬੰਨ੍ਹ ਦਿਓ। ਫੌਜ ਨਹੀਂ ਆਖੇ ਲੱਗੇ। ਮੰਤਰੀ ਸਾਹਿਬ ਨੂੰ ਆਂਦੇ ਸੀ ਵੀ ਅਸੀਂ ਫਲਾਣੇ ਆ ਸਮਾਧੀ ਬੈਠੇ ਆ, ਸਾਨੂੰ ਅੱਧੀ ਰਾਤ ਨੂੰ ਆਵਾਜ਼ ਮਾਰੂਗਾ। ਅਸੀਂ ਮੰਤਰੀ ਧਾਰੀਵਾਲ ਦੇ। ਅੱਛਾ। ਧਾਰੀਵਾਲ ਦੇ ਆਂਦੇ ਵੀ ਸਾਨੂੰ ਅਸੀਂ ਆਹ ਕਰ ਦਾਂਗੇ, ਫਲਾਣ ਕਰ ਦਾਂਗੇ। ਸਾਡਾ ਧਾਰੀਵਾਲ ਨੂੰ ਇਸ ਟਾਈਮ ਤੇ ਸਾਡੇ ਲਾਗੇ ਵੀ ਨਹੀਂ ਲੱਗੇ। ਮੈਂ ਹੀ ਮੈਂਬਰ ਪੰਚਾਇਤ ਆ, ਸਭ ਕੁਛ ਇਹਨਾਂ ਦੇ ਨਾਲ ਆ, ਧਾਰੀਵਾਲ ਦੇ ਨਾਲ ਆ। ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ, ਕੱਲ੍ਹ ਦਾ ਇੱਥੇ ਨਹੀਂ ਪੁੱਛਿਆ ਸਾਨੂੰ ਆਣ ਕੇ ਵੀ ਕੀ ਕੀ ਤੁਸੀਂ ਖਾਧਾ ਪੀਤਾ ਜਾਂ ਕੋਈ ਕੀ ਦਾ। ਇੱਥੇ ਜਹਾਜ਼ ਫੌਜੀਆਂ ਨੂੰ ਲੈ ਖੜ ਸਕਦਾ, ਸਾਡੇ ਸਾਹਮਣੇ ਇੱਥੇ ਤਾਰਿਆ ਤੇ ਫੌਜੀਆਂ ਨੂੰ ਚੁੱਕ ਸਕਦਾ, ਤੇ ਸਾਡੇ 'ਚ ਕੁਝ ਨਹੀਂ ਹੈਗਾ।
ਫਿਰ ਮੈਂ ਪਤਾ ਨਹੀਂ ਕਿੰਨੇ ਤਰਲੇ ਮਾਰੇ ਆ, ਮੈਂ ਉਹ ਸੋਲਰ ਬਣਾ ਦਿਓ ਫੌਜ ਨੂੰ। ਮੈਂ ਫੌਜ ਨੂੰ ਆ ਗਿਆ, ਸਾਡੀ ਫੌਜ ਨੇ ਨਹੀਂ ਸੁਣਿਆ। ਮੈਂ ਫੌਜ ਨੂੰ ਕੀ ਸਮਝਣਾ? ਮੈਂ ਤਾਂ ਧਾਰੀਵਾਲ ਨੂੰ ਭਲਕੇ ਵੀ ਆਖਾਂਗਾ, ਅਸੀਂ ਉਹਦੇ ਪਾਰਟੀ ਤੇ ਆ, ਅਸੀਂ ਉਹਨੂੰ ਵੀ ਕਹਾਂਗੇ ਵੀ ਸਾਡੀ ਕਿਸੇ ਨੇ ਨਹੀਂ ਜੇ ਸੁਣੀ। ਅੱਗੋਂ ਪਿੱਛੇ ਰਾਤ ਸਾਨੂੰ ਆਂਦੇ ਵੀ ਤੁਹਾਨੂੰ ਅਸੀਂ ਆਹ ਕਰ ਦਾਂਗੇ, ਦਵਾਈਆਂ ਦਿਆਂਗੇ, ਤੁਹਾਨੂੰ ਚਾਰੇ ਕੀਤੇ ਆ। ਉਹ ਡੰਗਰ ਬੱਝੇ ਸਾਡੇ, ਕੋਈ ਦੱਸੋ ਕੋਈ ਚਾਰਾ ਆਇਆ ਤੇ? ਉਹ ਡੰਗਰ ਭੁੱਖੇ ਮਰਨ ਰਹੇ ਆ। ਕੋਈ ਚਾਰਾ ਨਹੀਂ ਸਾਡਾ ਆਇਆ, ਕੋਈ ਪੱਠਾ ਨਹੀਂ ਆਇਆ। ਇਹ ਜਹਾਜ਼ ਰਾਹੀਂ ਵੀ ਸਾਨੂੰ ਜੇ ਰੋਟੀ ਪਾਣੀ ਨਹੀਂ ਦੇ ਸਕਦੇ ਆ, ਕਰਨਾ ਹੋਏ ਮੰਤਰੀਆਂ ਨੇ ਤੇ ਸਾਨੂੰ ਕੋਈ ਮੰਤਰੀਆਂ ਨੇ ਸਾਡੇ ਕੋਲ ਨਹੀਂ ਆਇਆ, ਕੋਈ ਸਾਡੀ ਸੁਣੀ ਨਹੀਂ, ਸੁਣਾਈ ਨਹੀਂ ਹੋਈ। ਪਿੱਟ ਕੇ ਮਰ ਗਏ ਆ, ਫੌਜ ਨੂੰ ਮਰ ਗਏ ਆ, ਨਹੀਂ ਸਾਡੀ ਸੁਣੀ। ਮੈਂ ਹਾਰ ਕੇ ਰੋ ਪਿਆ ਹਾਂ ਉੱਥੇ, ਮੈਂ ਡਿੱਗ ਪਿਆ ਹਾਂ। ਤੇ ਹੁਣ ਸਾਡੀ ਨਹੀਂ ਸੁਣਾਈ ਤੇ ਮੈਂ ਹੁਣ ਕੀ ਕਰ ਸਕਦੇ ਆ? ਨਹੀਂ ਕੋਈ ਸੁਣਦਾ। ਮੰਤਰੀ ਸਾਹਿਬ ਨੇ ਹੁਣ ਸਾਡੇ ਕੋਈ ਨਹੀਂ ਸਾਨੂੰ ਪੁੱਛਿਆ ਆਣ ਕੇ।
ਫੋਨ ਲਾਇਆ ਤੁਹਾਂ?
ਹੁਣ ਮੈਂ ਬਥੇਰਾ ਬੰਦਿਆਂ ਨੂੰ ਲਾਇਆ ਵੀ ਆਣ ਕੇ ਸਾਡੀ ਉਹ ਕੋਈ ਚੀਜ਼ ਬਣਾ ਦਿਓ, ਕੋਈ ਮੇਰੀਆਂ ਪੇਟੀਆਂ ਵੀ ਰੁੜ ਗਈਆਂ, ਸਮਾਨ ਮੇਰਾ ਮੁਕਰ ਲੱਖ ਦਾ 2 ਲੱਖ ਦਾ ਤੇ ਮੇਰਾ ਰੁੜ ਗਿਆ ਉੱਤੋਂ ਥੱਲਿਓਂ। ਤੇ ਅੱਗੇ ਪਤਾ ਨਹੀਂ ਹੁਣ ਅਗਲੇ ਕੀ ਬਣਨਾ ਜੇ। ਉਹ ਵੀ ਡਿੱਗ ਪਈ ਆ ਮੇਰੀ ਤੇ ਗਾਂਹ ਦਾ ਮੇਰਾ ਪਤਾ ਨਹੀਂ। ਹਾਂਜੀ ਹਾਂਜੀ, ਦੋ ਮੰਜ਼ਲਾ ਕੋਠੀ ਸੀ। ਦੋਵਾਂ ਦੀ ਮੈਂ ਬਣਾਈ ਸੀ ਵੱਖੋ ਵੱਖ।
ਅੰਦਰ ਪਿਆ ਸਮਾਨ ਵੀ ਖਰਾਬ ਹੋ ਗਿਆ?
ਸਭ ਖਰਾਬ, ਲੱਭਾ ਹੀ ਕਿਤੇ ਨਹੀਂ। ਮੈਂ ਦਾਣੇ ਮੇਰੇ ਕੋਲ ਭੜੋਲੇ ਨਹੀਂ ਨਿਕਲੇ, ਮੈਂ ਪੰਜ ਭੜੋਲੇ ਮੇਰੇ ਇਸ ਟਾਈਮ ਤੇ ਪਏ ਅੰਦਰ, ਫਿਰ ਇੱਕ ਸਰੋਂ ਦਾ ਪਿਆ, ਦੋ ਕੋਠੀ ਦੇ ਹੈਗੇ ਸੀ। ਤੇ ਕੋਈ ਸਾਡੇ ਨੇ ਪੁੱਛਿਆ। ਉਹ ਹੁਣ ਕੁਛ ਨਾ ਕਰਦਾ, ਜਹਾਜ਼ ਤੇ ਹੀ ਆਉਂਦਾ, ਸਾਨੂੰ ਲੋਕਾਂ ਨੂੰ ਪੁੱਛਦਾ ਵੀ ਆਹ ਤੁਸੀਂ ਕਿੱਦਾਂ ਆਂਦੇ ਆ ਵੀ ਕੋਈ ਚਾਹੀਦਾ ਕੀ ਦੱਸੋ, ਰਾਸ਼ਨ ਪਾਣੀ ਕੋਈ, ਕਿੱਥੇ ਬੈਠੇ ਹੋ?
ਕੱਲ ਮੁੱਖ ਮੰਤਰੀ ਮਾਨ ਸਾਹਿਬ ਆਏ ਸੀ, ਕਹਿੰਦੇ ਸੀ ਮੈਂ ਜਹਾਜ਼ ਭੇਜਤਾ ਵਾ।
ਕੋਈ ਸਾਡੇ ਇੱਥੇ ਕੋਈ ਮੇਰੇ ਮੂੰਹੋਂ ਲੱਗੀ ਆ ਗਾਲ ਨਿਕਲਣਾ, ਅਸੀਂ ਤੇ ਅੱਕ ਕੇ ਗਾਲਾਂ ਕੱਢਣੀਆਂ, ਹੋਰ ਅਸੀਂ ਕੀ ਕਰਾਂਗੇ? ਸਾਡੇ ਕੋਈ ਇੱਥੇ ਮੰਤਰੀ ਨਹੀਂ ਆਇਆ। ਅਸੀਂ ਇੱਥੇ ਹੀ ਰਹੇ ਆ, ਇੱਥੇ ਲੇਟਦੇ ਰਹੇ ਆ, ਧੁੱਪੇ ਵੀ ਤੇ ਬੈਠੇ ਰਹੇ ਆ, ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ। ਮੈਂ ਤਾਂ ਮੂੰਹ ਤੇ ਵੀ ਕਹਾਂਗਾ, ਉਹ ਕਿਹੜਾ ਪੁਲ ਬਣਾਉਂਦਾ ਰਿਹਾ, ਉਹ ਧੁੱਸੀਆਂ ਤੇ ਮਿੱਟੀ ਪਾਉਂਦਾ, ਉਹ ਕੰਮ ਕਰਦਾ, ਉਹ ਉੱਥੇ ਲੱਖਾਂ ਰੁਪਈਆਂ ਨਾਲ ਲਾਤਾ, ਉਹ ਕਾਹਦਾ ਲਾਤਾ ਨੇ? ਆਂਦਾ ਸੀ ਮੈਂ ਕਰੋੜ, ਉਹ ਤੂੰ ਚੁੱਪ। ਉਹ ਆਂਦਾ ਵੀ ਮੈਂ ਕਰੋੜ ਰੁਪਈਆ ਲਾਤਾ, ਉਹ ਕਾਹਦਾ ਲਾਤਾ ਉੱਥੇ? ਉਹ ਨਾ ਲਾਉਂਦਾ, ਸਾਡੀਆਂ ਧੁੱਸੀਆਂ ਤੇ ਮਿੱਟੀ ਪਵਾਉਂਦਾ। ਸਾਨੂੰ ਆਸ ਹੁੰਦੀ ਵੀ ਸਾਡੇ ਆਲੇ ਦੁਆਲੇ ਪਾਣੀ ਡੱਕਦੇ। ਪਿੰਡਾਂ ਲੋਕਾਂ ਨੇ ਅਸੀਂ ਬੜੀ ਆਪਣਾ ਵਾਹ ਲਾਤੀ ਆ ਵੀ ਅਸੀਂ ਕਮੇਟੀ ਬਣ ਗਏ, ਅਸੀਂ ਸਲਾਹ ਕਰਕੇ ਕੋਈ 10 ਬੰਦੇ ਉਧਰ ਪਾਏ, 10 ਉਧਰ ਪਾਏ, ਰਾਤ ਟਰਾਲੀਆਂ ਨਾਲ ਲਈਆਂ, ਨਾਲ ਬੋਰੀਆਂ ਲਈਆਂ, ਮਿਹਨਤ ਕੀਤੀ, ਨਹੀਂ ਸਾਡੀ ਮਿਹਨਤ ਦਾ ਮੁੱਲ ਮੁੜਿਆ। ਪਾਣੀ ਦੇ ਉੱਤੋਂ ਦੀ ਲੰਘ ਗਿਆ ਧੱਕੇ ਨਾਲ।
ਤੁਹਾਡਾ ਕਿੰਨੇ ਘੰਟੇ ਹੋ ਗਏ ਤੁਹਾਡਾ ਜਿਹੜਾ ਪਿੰਡ ਦਾ ਸੰਪਰਕ ਟੁੱਟੇ ਨੂੰ ਸਾਰੇ ਨੂੰ?
ਇਹ ਆਪਣਾ ਪਰਸੋਂ ਦਾ ਹੀ ਸਵੇਰ ਦਾ ਜੀ।
ਯਾਨੀ ਕਿ ਤੁਹਾਨੂੰ ਹੋ ਗਏ 48 ਘੰਟੇ ਹੋ ਚੱਲੇ।
ਹਜੇ ਸਾਨੂੰ ਹਜੇ ਉਹ ਤੇ ਸਾਨੂੰ ਹਜੇ 10 ਦਿਨ ਦੀ ਮੈਦ, ਅਜੇ ਕੋਈ 10 ਦਿਨ ਸਾਨੂੰ ਮੈਦ ਨਹੀਂ ਸਾਡੇ ਪਿੰਡ ਤੇ ਕੋਈ ਹੈਗਾ। ਆ ਕਿਹੜੇ ਹਿਸਾਬ ਨਾਲ ਪਾਣੀ ਵਗਣ ਡਿਆ, ਨਾਲੀ ਪੈ ਜਾਏ, ਇਹ ਸਾਰੇ ਕਹੇ ਨਹੀਂ, ਸਾਡਾ ਰਾਸ਼ਨ ਪਾਣੀ ਵੀ ਹੈ ਨਹੀਂ ਕੋਈ ਹੁਣ, ਕੋਈ ਚੀਜ਼ ਨਹੀਂ ਕੋਲ।
ਡੰਗਰਾਂ ਦਾ ਚਾਰਾ ਆਇਆ ਕਿ?
ਨਾ, ਕੋਈ ਚਾਰਾ ਨਹੀਂ ਇੱਥੇ ਸਾਡੇ ਕੋਲ। ਉਹ ਬੱਝੇ ਜੇ ਵੇਖੋ ਸਾਡੇ ਡੰਗਰ ਅੜੰਗਣ ਡਏ ਆ। ਹੈਂ, ਕੀ ਕਰ ਸਕਦਾ ਇੱਥੇ? ਜਹਾਜ਼ ਫੌਜ ਦਾ ਆ ਸਕਦਾ, ਆਪਣੇ ਜਵਾਨ ਚੁੱਕ ਸਕਦੇ ਆ ਤਾਂ ਸਾਨੂੰ ਨਹੀਂ ਚੁੱਕ ਸਕਦੇ ਉਹ?
ਫੌਜ ਨੂੰ ਮੈਂ ਦਵਾਈ ਦਿੱਤੀ, ਮੈਂ ਉਹ ਸਾਡਾ ਥੋੜਾ ਬਹੁਤਾ ਸਮਾਨ ਹੀ ਕਰਵਾ ਕਢਾ ਦਿਓ ਜਾਂ ਬਣਾ ਹੀ ਦਿਓ ਨਾ। ਉਹ ਸੋਲਰ ਰੋਡ ਚੱਲਿਆ ਸੀ, ਉਹ ਅੜ ਗਿਆ ਤੇ ਆਪਣੇ ਆਪ ਅੜ ਗਿਆ, ਨਹੀਂ ਤੇ ਉਹ ਨਹੀਂ ਮੇਰੇ ਆਖੇ ਲੱਗੇ।
ਪਿੰਡ 'ਚ ਕਿੰਨੇ ਕੁ ਲੋਕ ਅਜੇ ਫਸੇ ਆ ਜੀ?
ਪਿੰਡ 'ਚ ਸਾਰਾ ਹੀ ਸਾਡੇ ਜੀ ਪਿੰਡ ਆ ਜੀ, ਸਾਰੇ ਪਿੰਡ 'ਚ ਨਿਕਲੇ ਹੀ ਨਹੀਂ ਗਿਆ ਜੀ।
ਹੈ, ਤੇ ਇਹ ਛੱਤਾਂ ਤੇ ਨੇ
ਸਭ ਸੱਤਾਂ 'ਚ ਬੈਠੇ ਆ ਜੀ, ਸਭ ਪਿੰਡ ਦੇ ਵਿੱਚ ਆ। ਕੋਈ ਚਾਰ ਕੋਈ 10 20 ਘਰਾਂ 'ਚ ਕੋਈ ਚਾਰ ਜੀ ਆ ਗਏ, ਨਹੀਂ ਤੇ ਬਾਕੀ ਸਾਰੇ ਪਿੰਡ ਸਾਡੇ ਨਿੱਕੇ ਨਿੱਕੇ ਬੱਚੇ ਆ।
ਤੇ ਉਹਨਾਂ
ਰਾਤੀ ਅਸੀਂ ਜ਼ੋਰ ਲਾ ਰਹੇ ਇੱਕ ਫੌਜੀ ਸਾਹਿਬ ਨੂੰ, ਜਵਾਨਾਂ ਨੂੰ, ਵੀ ਸਾਡਾ ਦੁੱਧ ਹੀ ਪਿੰਡ ਘਲਾ ਦਿਓ, ਵੀ ਚਲੋ ਹੋਰ ਨਹੀਂ ਬੱਚੇ ਆ ਨਿੱਕੇ ਨਿੱਕੇ, ਵੀ ਸਾਡੇ ਦੁੱਧ ਹੀ ਬੱਚੇ ਪੀ ਲੈਣਗੇ। ਨਹੀਂ ਉਹ ਮੰਨੇ, ਸਾਡੇ ਆਖੇ ਨਹੀਂ ਲੱਗੇ। ਹਾਰ ਕੇ ਫਿਰ ਇੱਥੇ ਅਸੀਂ ਕੱਚਾ ਦੁੱਧ ਕਿਹੜਾ ਹੁਣ ਬੰਦਿਆਂ ਨੇ ਉਹ ਆਪੋ 'ਚ ਕਰਕੇ ਤੇ ਪੀ ਕੇ ਤੇ ਚਲੋ ਮਕਾਉਣਾ ਸੀ।
ਹੁਣ ਜਿਹੜੇ ਲੋਕ ਫਸੇ ਆ ਉਹਨਾਂ ਲਈ ਕੋਈ ਰਾਸ਼ਨ ਪਾਣੀ ਆਇਆ?
ਤੇ ਸਾਡਾ ਕੋਈ ਰਾਸ਼ਨ ਪਾਣੀ ਨਹੀਂ ਸਾਡਾ, ਕੋਈ ਉਦਾਂ ਹੀ ਆ ਜੀ, ਸੱਤਾਂ ਦੇ ਉਦਾਂ ਹੀ ਆ, ਕੋਈ ਰਾਸ਼ਨ ਪਾਣੀ ਨਹੀਂ ਘਲਾਇਆ।
ਭੁੱਖੇ ਤੇ ਆਏ ਨੇ ਸਭ ਛੱਤਾਂ ਦੇ।
ਹੁਣ ਮੰਤਰੀ ਸਾਹਿਬ ਕੋਈ ਹੋਰ ਨਹੀਂ ਕੁਝ ਕਰਦਾ ਤੇ ਆਪਣੇ ਸਾਨੂੰ ਜਹਾਜ਼ਾਂ ਦੇ ਘਲਾ ਦਿੰਦਾ, ਜਹਾਜ਼ ਤੇ ਘਲਾ ਸਕਦਾ ਵੀ ਇਹਨਾਂ ਨੂੰ ਪਿੰਡ ਪਿੰਡ 'ਚ ਆਹ ਕੰਮ ਦਿਓ। ਤੇ ਸਾਡੇ ਤੇ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਵੀ ਕਿਸੇ ਨੇ ਕਿ ਦੇਣਾ ਦੇਣ ਨਹੀਂ ਦੇਣਾ।
ਕੀ ਅਪੀਲ ਕਰਦੇ ਜੀ?
ਅਸੀਂ ਅਪੀਲ ਕਰਨੇ ਆ ਵੀ ਸਾਡੇ ਸਾਡੇ ਬੱਚੇ ਆ ਨਿੱਕੇ ਨਿੱਕੇ, ਉਹਨਾਂ ਦਾ ਰਾਸ਼ਨ ਪਾਣੀ ਸਾਨੂੰ ਦਿੱਤਾ ਜਾਵੇ।
ਅੱਛਾ, ਜਿਹੜੇ ਲੋਕ ਜਾਣੀ ਕਿ ਫਸੇ ਨੇ ਉਹਨਾਂ ਲਈ ਤੁਸੀਂ ਕਹਿੰਦੇ ਵੀ ਰਾਸ਼ਨ ਪਾਣੀ ਪਹੁੰਚੇ।
ਸਾਡੇ ਜੇ ਫਸੇ ਦਿੱਤੇ ਆ ਉਹਨਾਂ ਦੇ ਪਿੰਡਾਂ 'ਚ ਤਾਂ ਸਾਨੂੰ ਰਾਸ਼ਨ ਪਾਣੀ ਦਿੱਤਾ ਜਾਵੇ। ਹੁਣ ਕੋਈ ਸਾਨੂੰ ਰਾਸ਼ਨ ਪਾਣੀ ਨਹੀਂ, ਕੋਈ ਸਾਨੂੰ ਦੁੱਧ ਨਹੀਂ, ਕੋਈ ਗੱਲ ਨਹੀਂ। ਸਾਡੇ ਅਸੀਂ ਕਿੱਥੋਂ ਲਿਆ ਸਕਦੇ? ਬੱਚੇ ਨਿੱਕੇ ਨਿੱਕੇ, ਅਸੀਂ ਤੇ ਕੋਈ ਸਿਆਣਾ ਬੰਦਾ ਤੇ ਕੱਢ ਜੇਗਾ ਤੇ ਨਿਆਣੇ ਬੰਦੇ ਕਿੱਥੋਂ ਕੱਢਣਗੇ? ਉਹ ਔਖੇ ਹੋ ਗਿਆ ਕੰਮ,
ਅੱਛਾ, ਜਿਹੜੇ ਲੋਕ ਨੇ ਭੁੱਖੇ ਤੇ ਆਏ ਬੈਠੇ ਆ 2 ਦਿਨ,
ਭੁੱਖੇ ਤੇ ਆਏ ਬੱਚੇ ਬੈਠੇ ਆ, ਪਾਣੀ ਵੀ ਨਹੀਂ ਮਿਲਣ ਡਿਆ ਪੂਰਾ। ਪਾਣੀ ਨਲਕੇ ਸਾਡੇ ਡੁੱਬੇ ਆ, ਸਭ ਕੁਝ ਹੋਇਆ, ਪਾਣੀ ਅਸੀਂ ਕਿੱਥੋਂ ਪੀ ਸਕਦੇ?
ਅੱਛਾ, ਉਹਨਾਂ ਤੱਕ ਪਾਣੀ ਵੀ ਨਹੀਂ ਅਜੇ ਪੁੱਜਿਆ ਪਿੰਡ 'ਚ ਸਭ।
ਨਾ, ਪਾਣੀ ਕੋਈ ਚੀਜ਼ ਗਈ ਨਹੀਂ। ਅੱਗੋਂ ਪਿੱਛੇ ਆਂਦੇ ਆ ਜੀ, ਅਸੀਂ ਤੁਹਾਡਾ ਚਾਰਾ ਰੱਖਿਆ, ਤੁਹਾਡੇ ਡਾਕਟਰ ਰੱਖੇ ਆ, ਤੁਹਾਡੀਆਂ ਦਵਾਈਆਂ ਦਿਆਂਗੇ, ਤੁਹਾਨੂੰ ਅਸੀਂ ਆਹ ਕਰਾਂਗੇ, ਕੋਈ ਭੁੱਖ ਨਹੀਂ। ਹੁਣ ਸਾਡੀਆਂ ਦਵਾਈਆਂ ਦੇ ਕੋਈ ਚਾਰੇ ਕਿੱਥੇ ਆ? ਹੁਣ ਸਾਡੇ ਕਿੱਥੇ ਕਿਤੇ ਅਸੀਂ ਫਸ ਗਏ ਆ ਤੇ ਹੁਣ ਸਾਨੂੰ ਕੋਈ ਨਹੀਂ ਪੁੱਛਿਆ ਕਿਸੇ ਨੇ।
ਜੀ ਗੁਰਪ੍ਰੀਤ ਸਿੰਘ ਨਾਂ ਜੀ,
ਕਿਹੜਾ ਪਿੰਡ?
ਘੋਨੇਵਾਲ ਪਿੰਡ ਹੈ ਜੀ।
ਅੱਛਾ, ਤੁਸੀਂ ਘੋਨੇ ਵਾਲੇ ਤੋਂ, ਤੇ ਜਿਹੜੇ ਲੋਕ ਫਸੇ ਨੇ ਉਹਨਾਂ ਲਈ ਕੋਈ ਸਹਾਇਤਾ ਆਈ?
ਕੋਈ ਸਹਾਇਤਾ ਨਹੀਂ ਆਈ ਜੀ। ਪਾਣੀ ਟੈਂਕੀਆਂ 'ਚ ਮੁੱਕ ਗਿਆ ਵਾ, ਕੋਈ ਰਾਸ਼ਨ ਹੈ ਨਹੀਂਗਾ ਤੇ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ। ਤੇ ਅਸੀਂ ਪ੍ਰਸ਼ਾਸਨ ਗਾੜੀ ਅਪੀਲ ਕਰਦੇ ਹਾਂ।
ਪਹੁੰਚਾਇਆ ਜਾਊਗਾ ਜੇ ਮੰਨ ਲਓ ਆ ਮਤਲਬ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਸਰ ਨਹੀਂ ਸਰ, ਬੇੜੀ ਕਿਸ਼ਤੀਆਂ ਲੰਘ ਗਈਆਂ ਨੇ ਅੱਗੇ। ਕੋਈ ਇੱਕ ਦੋ ਬੰਦੇ ਠੀਕ ਨਹੀਂ ਸੀ, ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ। ਕਿਸ਼ਤੀਆਂ ਆਉਂਦੀ ਹੈ ਜਾਂਦੀ ਆ, ਉਹ ਰਾਸ਼ਨ ਪਾਣੀ ਨਹੀਂ ਗਾ ਆਇਆ।
ਤੇ ਰਾਸ਼ਨ ਪਾਣੀ ਨਹੀਂ ਹੈ।
ਤੇ ਸਾਨੂੰ ਪ੍ਰਸ਼ਾਸਨ ਗਾੜੀ ਜੀ ਇਹੋ ਹੀ ਬੇਨਤੀ ਆ ਜੀ, ਇੱਥੇ ਰਾਸ਼ਨ ਪਾਣੀ ਪਹੁੰਚਾਇਆ ਜਾਵੇ ਤੇ ਇੱਥੋਂ ਹੁਣ ਕੋਈ ਛੋਟੀ ਮੋਟੀ ਸਾਨੂੰ ਬੇੜੀ ਕਿਸ਼ਤੀ ਦਿੱਤੀ ਜਾਵੇ, ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆ, ਇੱਥੋਂ ਸਾਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ। ਜਾਂ ਸਾਡੇ ਮਾਲ ਡੰਗਰ ਇੱਥੇ ਆ, ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ, ਨਾ ਕੋਈ ਗੱਲ ਨਾ ਬਾਤ, ਭੁੱਖੇ ਡੰਗਰ ਮਰਨ ਡਏ ਨੇ।
ਤੇ ਇੱਥੇ ਇੱਕ ਸ਼ੈੱਡ ਹੀ ਦੱਸਦੇ, ਇੱਕ ਸ਼ੈੱਡ ਹੈ ਹੀ ਨਹੀਂ,
ਉਹ ਸਰਦਾਰ ਜੀ ਸਾਰਾ ਸਾਰਾ ਵੇਖੋ ਢਹਿ ਢੇਰੀ ਹੋ ਗਿਆ ਜੀ, ਦੇ ਨਾਂ ਨਿਸ਼ਾਨ ਹੀ ਨਹੀਂ ਆ।
ਕੋਈ ਨਾਂ ਨਿਸ਼ਾਨੀ ਨਹੀਂ।
ਅਜੇ 15-20 ਦਿਨ ਤੋਂ ਉਹਨੇ ਮੁੰਡੇ ਨੇ 20 ਲੱਖ ਰੁਪਈਆ ਸ਼ੈੱਡ ਤੇ ਲਾਇਆ ਸੀ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੁੜ ਗਈਆਂ। ਇੱਕ ਅੱਗੇ ਜਾ ਕੇ ਮਾਛੀ ਵਾਲੇ ਲਾਗੇ ਸ਼ੈੱਡ ਆ, ਉੱਥੋਂ ਟੁੱਟ ਗਈ ਆ, ਉੱਥੋਂ ਵੀ ਉਹ ਸਾਰੀਆਂ ਗਾਈਆਂ ਉਹਦੀਆਂ ਵਿਚਾਰੇ ਦੀਆਂ ਮਰ ਗਈਆਂ। ਅਮਨ ਮੁੰਡਾ ਵਾ, ਤੇ ਉੱਥੋਂ ਹੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਵੀ ਤੋਂ ਵੱਧ ਹੋਇਆ, ਤੇ ਪਰ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ।
ਹਾਂਜੀ।
ਤੁਹਾਡਾ?
ਮੇਰਾ ਨਾਮ ਜੋਗਰਾ ਸਿੰਘ ਹੈ ਜੀ, ਸਨ of Ratan Singh, ਪਿੰਡ ਘੋਨੇਵਾਲ।
ਤੇ ਕਿੰਨੀ ਕੁ ਤਬਾਹੀ ਹੋਈ ਹੈ?
ਵੇਖੋ ਜੀ, ਤਬਾਹੀ ਤੇ ਸਾਰੀ ਘੋਨੇਵਾਲ ਤਬਾਹੀ ਹੋ ਗਿਆ ਜੀ। ਉਹ ਮੇਰਾ ਸ਼ੈੱਡ ਸੀ ਉੱਥੇ, ਹਰੇ ਮਤਲਬ ਨਵਾਂ ਹੀ ਪਾਇਆ ਸੀ ਤੇ 20 ਕੁ ਦਿਨ ਡੰਗਰ ਲਿਆਂਦੇ ਨੂੰ ਹੋਏ ਇੱਥੇ ਤੇ ਉਹ
ਤੇ ਸ਼ੈੱਡ ਦਾ ਤੇ ਨਾਂ ਨਿਸ਼ਾਨ ਹੀ ਨਹੀਂ ਰਿਹਾ।
ਨਹੀਂ, ਸਾਰੇ ਹੀ ਆ, ਵਿੱਚ ਮਸ਼ੀਨ ਦੁੱਧ ਵਾਲੀ, ਉਹਦੀਆਂ ਬਾਕਟਾਂ ਦੋ, ਜਿੰਨਾ ਟੀਕਾ ਜੋ ਦਵਾਈ, ਰੇੜਾ ਜੋ, ਇੱਕ ਦੋ ਗਾਈਆਂ ਰੁੜ ਗਈਆਂ ਜੀ।
ਪਸ਼ੂ ਕਿੰਨੇ ਗਏ?
ਪਸ਼ੂ ਦੋ ਗਏ।
ਬਚਾਅ ਵੀ ਹੋਇਆ ਪਸ਼ੂਆਂ ਦਾ?
ਬਾਕੀ ਉਹ ਨਾਲ ਡੇਰੇ ਵਾਲੇ ਆ ਗਏ ਨੇ ਤੇ ਉੱਥੋਂ ਕੱਢ ਕੇ ਬਾਕੀ ਲੈ ਆਂਦੀਆਂ ਨੇ। ਇੱਥੇ ਮੰਦਾ ਨਾ ਕੋਈ ਖਾਣਾ ਨਾ ਪੀਣਾ।
ਸ਼ੈੱਡ ਦੀ ਤੇ ਕੋਈ ਸੋਟੀ ਵੀ ਨਹੀਂ ਬਚੀ ਤੁਹਾਡੀ?
ਨਹੀਂ, ਉਹ ਸਾਰੇ ਡਿੱਗ ਗਿਆ ਜੀ, ਸਫੈਦੇ ਵੱਜੇ ਜਾ ਕੇ ਤੇ ਉਹ ਸਾਰੇ ਉੱਥੋਂ ਸਾਹਮਣੇ ਉੱਥੋਂ ਪਾੜ ਪੈ ਗਿਆ, ਉਹ ਸਾਹਮਣੇ ਪਾਣੀ ਚੱਲਣ ਡਿਆ।
ਪਿਆ ਤੁਹਾਡੇ?
ਹਾਂ, ਟਰਾਂਸਫਾਰਮਰ ਗਿਆ, ਰੇੜਾ ਗਿਆ, ਸਾਰਾ ਕੁਝ ਗਿਆ ਇੱਥੋਂ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਵੀਰ ਜੀ, ਨੁਕਸਾਨ ਤਾਂ 25 ਕੁ ਲੱਖ ਦੇ ਲੱਗ ਜਾ ਕੇ ਹੋ ਹੀ ਗਿਆ। ਹੁਣ ਕੀ ਕਰ ਸਕਦੇ ਹਾਂ, ਹਜੇ ਨਵਾਂ ਪੈਣ ਡੇ, ਸਾਰਾ ਸਮਾਨ ਪ੍ਰੋਪਰ ਪੂਰਾ ਕਰਦੇ। ਅਚਾਰ ਹੀ ਉੱਥੇ 5 ਕਿੱਲਿਆਂ ਦਾ, ਉਹ ਵੀ ਗਿਆ। ਤੂੜੀ ਹੀ ਉੱਥੇ 30 ਟਰਾਲੀਆਂ, ਉਹ ਵੀ ਰੁੜ ਗਈ। ਉਸ ਵੇਲੇ ਇੱਕ ਕਮਰਾ ਡਿੱਗ ਗਿਆ, ਸਾਰਾ ਕੁਝ ਡਿੱਗ ਗਿਆ ਉੱਥੋਂ, ਟਰਾਂਸਫਾਰਮਰ ਸਭ ਕੁਝ ਰੁੜ ਗਿਆ ਉੱਥੋਂ।
ਕੋਈ ਮਦਦ ਲਈ ਆਇਆ ਕੱਲ੍ਹ?
ਕੋਈ ਮਦਦ ਲਈ ਨਹੀਂ ਆਇਆ। ਸਾਡੇ ਨਿਆਣੇ ਉੱਥੇ ਪਿੰਡ, ਦੁੱਧ ਸਾਡੇ ਕੋਲ ਇੱਥੇ ਵਾ ਕਾਫੀ ਆ। ਅਸੀਂ ਇੱਥੋਂ ਕਹਿਣ ਡਏ ਆ ਵੀ ਸਾਡੇ ਨਿਆਣੇ ਨੂੰ ਦੁੱਧ ਪਹੁੰਚਾ ਦਿਓ ਘਰ, ਪਿੰਡ ਦੁੱਧ ਹੈ ਨਹੀਂ। ਆਹ ਵੇਖੋ, ਆਹ ਲੇਡੀ ਚੱਲੇ ਆ, ਇੱਕ ਨੂੰ ਬੱਚੇ ਨੂੰ ਬੁਖਾਰ ਆ, ਉਹਨਾਂ ਦੇ ਨੂੰ ਹਾਰ ਕੇ ਕੋਈ ਲੈਣ ਆਇਆ ਤੇ ਉੱਥੋਂ ਦੁੱਧ ਕਰੋ, ਸਾਰੇ ਜਾਣ ਦੇ ਨੇ ਤੰਗੀ, ਕੀ ਕਰੇਗਾ ਬੰਦਾ?
ਅੱਛਾ ਜੀ, ਪਾਣੀ ਤੱਕ ਵੀ ਨਹੀਂ ਆਇਆ?
ਕੁਛ ਵੀ ਨਹੀਂ। ਸਾਡੇ ਇੱਥੋਂ ਚੇਕ ਕੇ ਬੇੜਾ ਦਿੰਦੇ ਸਾਨੂੰ ਤਾਂ ਅਸੀਂ ਪਿੰਡ ਤੱਕ ਦੁੱਧ ਤੇ ਸਪਲਾਈ, ਚੀਜ਼ ਤੇ ਸਪਲਾਈ ਕਰਦੇ।
2 ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੋਠਿਆਂ ਤੇ ਭੁੱਖਾ ਪਿਆਸਾ।
ਉੱਥੇ ਭੁੱਖਾ ਪਿਆ, ਦੁੱਧ ਦੀ ਜ਼ਿਆਦਾ ਤੰਗੀ ਆਉਣ ਡਈ, ਬਾਕੀ ਕੋਈ ਚੀਜ਼ ਨਹੀਂ ਆਉਣਾ। ਦੁੱਧ ਉੱਥੇ ਹੈ ਨਹੀਂ, ਡੰਗਰ ਸਾਰੇ ਲੋਕਾਂ ਬਾਹਰ ਲੈ ਜਾਂਦੇ ਨੇ। ਕੋਈ ਪ੍ਰਸ਼ਾਸਨ ਕੋਈ ਸਾਡੇ ਕੋਲ ਲੈ ਕੇ ਨਹੀਂ ਆਇਆ, ਸਮਾਨ ਲੈ ਕੇ ਆਇਆ ਪਿਆ ਤੇ ਹੁਣ ਅੱਜ ਇਹ ਤੋਂ ਝੰਗੇ ਤੋਂ ਲੰਗਰ ਲੈ ਕੇ ਆਏ ਨੇ ਬੰਦੇ, ਤੇ ਡੰਗਰਾਂ ਨੂੰ ਕੁਛ ਨੀ, ਨਾ ਖਾਣ ਨੂੰ ਨਾ ਪੀਣ ਨੂੰ, ਭੁੱਖੇ ਬੱਝੇ ਨੇ, ਕੋਈ ਬਾਤ ਨਹੀਂ।
ਇਸ ਵੇਲੇ ਮੌਜੂਦ ਆ ਆਪਾਂ ਘੋਨੇ ਵਾਲਿਆਂ ਦੇ ਜਿਹੜਾ ਚੌਂਕ ਆ ਮੇਨ ਧੁੱਸੀ ਵਾਲਾ, ਜਿੱਥੇ ਕਿ ਪਿੰਡ ਦੇ ਸਾਰੇ ਹੀ ਜਿਹੜੇ ਡੰਗਰ ਬਚੇ ਨੇ ਉਹ ਪਿੰਡ ਦੇ ਵਾਸੀ ਇੱਥੇ ਡੰਗਰ ਲਿਆ ਕੇ ਉਹਨਾਂ ਨੇ ਬੰਨੇ ਆ ਤੇ ਭੁੱਖੇ ਤਿਹਾਏ ਡੰਗਰ ਜਿਹੜੇ ਇੱਥੇ ਬੱਝੇ ਨੇ ਕਿ ਕੋਈ ਕਿਸੇ ਨੂੰ ਚਾਰਾ ਨਹੀਂ ਅਜੇ ਤੱਕ ਪੁੱਜਦਾ ਕੀਤਾ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਤੋੜ ਤੱਕ ਦੇਖੋ ਤੁਸੀਂ ਕਿ ਜਿਹੜੇ ਪਿੰਡ ਦੇ ਇੱਥੇ ਜਿਹੜੇ ਡੰਗਰ ਬਚੇ ਨੇ ਉਹ ਲਿਆ ਕੇ ਇੱਥੇ ਬੰਨੇ ਗਏ ਨੇ ਤੇ ਕੋਈ ਚਾਰਾ ਨਹੀਂ ਮਿਲਿਆ। ਤੂੜੀ ਥੋੜੀ ਬਹੁਤੀ ਜਿਹੜੀ ਆ ਮਾੜੀ ਮੋਟੀ, ਉਹਦਾ ਉਹ ਗੁਜ਼ਾਰਾ ਕਰ ਰਹੇ ਨੇ ਤੇ ਇਹਨਾਂ ਦਾ ਇੱਥੇ ਭਾਰੀ ਰੋਸ ਤੇ ਗੁੱਸਾ ਹੈ ਕਿ ਇੱਥੇ ਕੋਈ ਵੀ ਅਜੇ ਤੱਕ ਨਾ ਕੋਈ ਚਾਰਾ ਲੈ ਕੇ ਪਹੁੰਚਿਆ ਤੇ ਨਾ ਹੀ ਕੋਈ ਉਹਨਾਂ ਦੇ ਡੰਗਰਾਂ ਦੀ ਜਾਂ ਉਹਨਾਂ ਦੇ ਜੀਆਂ ਦੀ ਕੋਈ ਸਹਾਇਤਾ ਲਈ ਪਹੁੰਚਿਆ। ਨਾ ਅਜੇ ਤੱਕ ਉਹਨਾਂ ਨੇ ਕਿਹਾ ਵੀ ਅਜੇ ਤੱਕ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਦਾ ਰੋਟੀ ਲੈ ਗਏ, ਨਾ ਕੋਈ ਪਾਣੀ ਲੈ ਗਏ ਤੇ ਉਹਨਾਂ ਦੇ ਜਿਹੜੇ ਭੁੱਖੇ ਤਿਹਾਏ ਬੱਚੇ ਨੇ ਉਹ, ਜਿਹੜੇ ਬੀਬੀਆਂ ਨੇ ਉਹ ਕੋਠਿਆਂ ਤੇ ਜਿਹੜੀਆਂ ਨੇ ਉਹ ਬੈਠੇ ਨੇ ਤੇ ਉਹਨਾਂ ਦਾ ਗੁੱਸਾ ਜਿਹੜਾ ਵਾ ਉਹ ਫੁੱਟ ਰਿਹਾ ਹੈ। ਤੇ ਇੱਥੇ ਜਿਹੜੇ ਲਗਾਤਾਰ ਕਈ ਘੰਟੇ ਹੋ ਗਏ ਨੇ ਜਿਹੜੇ ਡੰਗਰ ਜਿਹੜੇ ਨੇ ਭੁੱਖੇ ਪਿਆਸੇ ਇੱਥੇ ਚੌਂਕ ਵਿੱਚ ਬੈਠੇ ਨੇ, ਪਰ ਅਜੇ ਤੱਕ ਕੋਈ ਵੀ ਸਹਾਇਤਾ ਲਈ ਨਹੀਂ ਪਹੁੰਚਿਆ।
ਜਿਹੜੇ ਮਛੂਏ ਮਹਾਰਾਜ ਆ ਸਾਨੂੰ ਦਿੱਤੇ ਜੋ ਸਾਡੇ ਆ ਕੋਠੀ ਤੱਕ ਨਹੀਂ ਜਾਂਦੇ। ਸਾਡਾ ਸੋਨਾ ਅੰਦਰ ਆ, ਪੈਸੇ ਅੰਦਰ ਆ, ਰਫਲਾ ਦੀ ਅੰਦਰ ਆ, ਕੋਠੀ ਸਾਡੀ ਢਹਿਣ ਡਈ ਆ। ਅਸੀਂ ਕੀ ਕਰੀਏ ਸਾਡੇ ਲੋਕਾਂ ਨਾਲ? ਕੋਈ ਸਾਡੀ ਬਾਤ ਨਹੀਂ ਪੁੱਛੀ। ਮਛੂ ਸਾਡੇ ਚਾਰ ਚੁਫੇਰੇ ਪਾਣੀਆਂ ਦੇ ਭਜਾਈ ਫਿਰਦੇ, ਹੂਟੇ ਲੈਂਦੇ, ਸਾਡੀ ਨਹੀਂ ਚਾਹ ਪੁੱਛਦੇ। ਆ ਦੁੱਧ ਸਾਡਾ ਨਹੀਂ ਕੋਈ ਜੋ ਪਿੰਡ ਪਾਉਂਦੇ ਆ।